ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਆਂਢ ਗੁਆਂਢ ਦੇ ਪਿੰਡ ਇੱਕ ਸਾਈਡ ਰਾਜਿਆਣਾ, ਲਧਾਈ, ਮਾੜੀ, ਸਮਾਲਸਰ, ਰੋਡੇ, ਸੇਖਾ, ਇਹ ਆਂਢ ਗੁਆਂਢ ਦੇ ਪਿੰਡ ਹੈ। ਵੈਰੋਕੇ ਪਿੰਡ ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚੰਗੇ ਦੁੱਧ ਵਾਲੀ ਤਾਜੀ ਸੂਈ ਸਵਾਈ ਮੱਝ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇੱਕ ਤੁਹਾਨੂੰ ਵੀਡੀਓ ਤੇ ਸਟਾਰਟਿੰਗ 'ਚ ਹੀ ਗੱਲ ਦੱਸ ਦਿੰਨਾ, ਜਿੰਨਾ ਦੁੱਧ ਦੱਸਿਆ ਉਹ ਕੰਡੇ ਵਾਲਾ ਹੋਊ, ਤਿਆਰ ਹੋਊਗਾ। ਬਾਈ ਤਾਂ ਇਹਦੀ ਲਾਈਵ ਚੁਆਈ ਕਰਾਉਣੀ ਚਾਹੁੰਦਾ ਸੀਗਾ, ਪਰ ਮੇਰੇ ਕੋਲੇ ਸਮਾਂ ਆਇਆ ਨਹੀਂ ਸੀ ਚੁਆਈ ਕਰਾਉਣ ਦਾ। ਤੇ ਉਹ ਤੁਹਾਨੂੰ ਮੈਂ ਗੱਲ ਤਾਂ ਦੱਸਤੀ ਕਿ ਦੁੱਧ ਜਿੰਨਾ ਦੱਸਿਆ ਇੰਨਾ ਹੈਗਾ, ਕੋਈ 2 ਟਾਈਮ, 3 ਟਾਈਮ, 4 ਟਾਈਮ ਚੋ ਸਕਦਾ। ਬਾਈ ਵੱਲੋਂ ਤਾਂ ਸੀਗਾ ਕਿ ਆਪਾਂ ਚੁਆਈ ਕਰਾਈਏ ਇਹਦੀ, ਪਰ ਮੇਰੇ ਕੋਲੇ ਸਮਾਂ ਘੱਟ ਸੀਗਾ, ਤਾਂ ਕਰਕੇ ਚੁਆਈ ਇਹਦੀ ਕਰਾਈ ਨਹੀਂ ਗਈ। ਜਿਹਦੇ ਪਸੰਦ ਆਊ, ਦੁੱਧ ਤਿਆਰ ਹੋਊ ਕੰਡੇ ਵਾਲਾ, ਅਗਲਾ ਚੋ ਕੇ ਲੈ ਜੇ, ਭਾਵੇਂ 4 ਟਾਈਮ ਭਾਵੇਂ 5 ਟਾਈਮ। ਤਾਂ ਹੀ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਬਾਈ ਵੱਲੋਂ ਖੁੱਲੀ ਛੋੜ ਆ, ਜਿੰਨੇ ਟਾਈਮ ਮਰਜ਼ੀ ਅਗਲਾ ਚੋ ਕੇ ਲੈ ਜੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦਈਏ ਜੀ।
ਕਮਲਜੀਤ ਸਿੰਘ।
ਪਿੰਡ ਵੈਰੋਕੇ?
ਹਾਂ, ਪਿੰਡ ਵੈਰੋਕੇ ਜੀ।
ਫੋਨ ਨੰਬਰ ਦੱਸ ਦਈਏ।
85285 86171।
85285।
ਹਾਂ, 86171।
86171।
ਹਾਂਜੀ।
ਕਿੰਨਵਾਂ ਸੂਆ ਬਾਈ?
ਤੀਜਾ ਸੂਆ।
ਸੂਈ ਨੂੰ ਦਿਨ?
ਅੱਜ ਨੌਵਾਂ ਦਿਨ।
ਜਿਹੜਾ ਦੁੱਧ ਚੋ ਲੈਣਾ ਕਿੰਨਾ?
ਹਾਂ, 17 ਕਿਲੋ ਦੁੱਧ ਆ।
17 ਕਿਲੋ ਅੱਜ ਤਿਆਰ ਹੈ?
ਹਾਂ ਹਾਂ।
9 ਦਿਨਾਂ ਦੀ ਸੂਈ ਆ।
ਹਾਂ ਹਾਂ, ਜਾਣੀ ਉਹ ਦੁੱਧ 21 ਕਿਲੋ ਦਿੰਦੀ ਆ।
21 ਕਿਲੋ।
ਹਾਂ, ਦੂਜਾ ਸੂਆ ਮੈਂ 21 ਕਿਲੋ ਚੋਇਆ।
ਠੀਕ ਹੈ ਜੀ।
ਹਾਂ।
ਕੱਢੀ।
ਅੱਗੇ ਵੀ ਇੱਕ ਮੈਂ ਇਹਦੇ ਪਹਿਲੋਂ ਵੇਚੀ ਆ।
ਠੀਕ ਹੈ ਜੀ।
ਉਹਦੇ ਥੱਲੇ ਦੁੱਧ 21 ਕਿਲੋ ਉਹਦੇ ਥੱਲੇ ਸੀ।
ਠੀਕ ਹੈ ਜੀ।
ਵੱਡੀ ਬੁੱਢੀ ਉਹ ਵੀ ਬਹੁਤ ਸੀ।
ਕੱਢੀਏ ਬਾਹਰ।
ਹਾਂ।
ਦੋਸਤੋ, ਚੰਗੇ ਦੁੱਧ ਵਾਲੀ ਕਰਕੇ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਗੱਲਾਂ ਦੱਸ ਦਿਆਂ ਕਿ ਬਾਈ ਇਹਦੀ ਲਾਈਵ ਚੁਆਈ ਕਰਾਉਣੀ ਚਾਹੁੰਦਾ ਸੀ, ਪਰ ਮੇਰੇ ਵੱਲੋਂ ਸਮੇਂ ਦੀ ਘਾਟ ਹੋਣ ਕਰਕੇ ਚੁਆਈ ਨਹੀਂ ਹੋਈ ਇਹਦੀ। ਤਾਂ ਕਿਹਾ ਕਿ ਐ ਨਾ ਕੋਈ ਮੰਨੇ ਕਿ ਐਵੇਂ ਕਹਿ ਦਿੰਦੇ ਹੁੰਦੇ ਇੰਨਾ ਦੁੱਧ ਹੈਗਾ, ਪਤਾ ਨਹੀਂ ਹੋਊ ਕਿ ਨਹੀਂ ਹੋਊ, ਪਰ ਦੁੱਧ ਤਿਆਰ ਹੈ 17 ਕਿਲੋ, ਅੱਜ 9 ਦਿਨਾਂ ਦੀ ਸੂਈ ਹੈ। ਜਿਹੜੇ ਮੇਰੇ ਭੈਣ ਭਰਾ ਦੇ ਪਸੰਦ ਆਊਗੀ, ਸਵੇਰ ਵੀ ਅਗਲਾ 6-7 ਵਜੇ ਚੋਲੇ, ਸ਼ਾਮ ਨੂੰ ਫੇਰ 6-7 ਵਜੇ ਚੋਲੇ, ਅਗਲੇ ਦਿਨ ਫੇਰ ਚੋਲੇ, ਫੁੱਲ ਤਸੱਲੀ ਕਰੇ। ਵਜਨ ਵੁਜਨ ਬਹੁਤ ਹੈ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਤੀਜਾ ਸੂਆ, ਤਾਜੀ ਸੂਈ ਸਵਾਈ ਮੱਝ, ਹਵਾਨਾ ਸੋਹਣਾ ਫਿਟਿੰਗ ਵਾਲਾ, ਠੋਸ ਨਿੱਗਰ ਹੈ, ਮੋਟੇ ਮੋਟੇ ਥਣ ਆ। ਬਾਕੀ ਰੋਕ ਕੇ ਨੇੜ ਤੋਂ ਚੈੱਕ ਕਰਾ ਦੇਣਾ। ਦੁਪਹਿਰੇ ਵੀਡੀਓ ਬਣਾ ਰਹੇ ਆ, ਹਜੇ ਸ਼ਾਮ ਦੀ ਚਵਾਈ 'ਚ ਅੱਧਾ ਸਮਾਂ ਬਾਕੀ ਹੈ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 8.5 ਕਿਲੋ ਦੁੱਧ ਸੁਬਾਹ, 8.5 ਕਿਲੋ ਦੁੱਧ ਸ਼ਾਮ ਨੂੰ, 21 ਕਿਲੋ ਦੁੱਧ ਬਾਈ ਕਹਿੰਦਾ ਮੈਂ ਦੂਜੇ ਸੂਏ ਦੇ ਥੱਲੋਂ ਚੋਇਆ।
20-21 ਕਿਲੋ ਦੁੱਧ ਦੀ ਗਾਰੰਟੀ ਆ, ਖੁੱਲਾ ਪਿਆਊ। ਅੱਜ 17 ਕਿਲੋ ਆ, ਜਿਹੜਾ ਤੁਸੀਂ ਆ ਕੇ ਚੋ ਲੈਣਾ। ਗੱਲਾਂ ਵਾਲਾ ਦੁੱਧ ਨਹੀਂ, ਗੱਲਾਂ ਨਾਲ ਤਾਂ ਹਰੇਕ ਹੀ ਅਗਲਾ ਕਹਿੰਦਾ, ਗੱਭਣ ਪਸ਼ੂ ਨੂੰ ਹਰੇਕ ਹੀ ਕਹਿੰਦਾ ਬਾਈ ਯਾਰ 5 ਦਿਨ ਲੈਂਦੀ ਆ ਹਜੇ, ਮੱਝ ਹੋਵੇ ਜਾਂ ਗਾਂ ਹੋਵੇ, 20 ਚਵਾਊ ਜਾਂ 25 ਚਵਾਊ, ਪਰ ਇਹਦੇ ਥੱਲੇ ਤਿਆਰ ਹੈ ਚੋਣ ਵਾਲਾ 17 ਕਿਲੋ।
ਉਹ ਕੱਟੀ ਬਈ ਮਗਰ।
ਮਗਰ ਇਹਦੇ ਕੱਟੀ ਆ, ਆਹ ਬੱਚਾ ਇਹਦਾ ਫੀਮੇਲ ਕਫ ਕਟੜੀ। ਹਵਾਨੇ ਦਾ ਮੁੱਢ ਸੋਹਣਾ, ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਸ਼ਾਮ ਦੀ ਚਵਾਈ 'ਚ ਹਜੇ 4 ਘੰਟੇ ਪਏ ਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਜਿਹੜੇ ਮੇਰੇ ਭੈਣ ਭਰਾ ਦੇ ਪਸੰਦ ਆਊਗੀ, ਕੰਡਾ ਬਾਲਟੀ ਅਗਲਾ ਆਪਦੀ ਨਾਲ ਹੀ ਲਈ ਆਵੇ। 17 ਕਿਲੋ ਦੁੱਧ ਕੰਡੇ ਤੇ ਜੋਖ ਕੇ ਲੈ ਜੇ, ਭਾਵੇਂ 4 ਟਾਈਮ ਜੋਖ ਲੇ। ਆਦੀ ਚਵਾਈ ਵਾਲੇ ਥਣ ਗੈਪ 'ਚ ਲੱਗੇ ਹੋਏ ਆ, ਥਣਾਂ ਦੀ ਸਾਫ ਸੁਥਰੀ ਆ। ਬਾਕੀ ਦੂਸਰੀ ਸਾਈਡ ਤੋਂ ਦੁਬਾਰਾ ਵੀ ਵਿਖਾ ਦਿੰਦਾ ਆ ਦੋਸਤੋ, ਦੂਸਰੀ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। 17 ਕਿਲੋ ਦੁੱਧ ਨੈਟ ਤਿਆਰ ਆ, 8.5 ਕਿਲੋ ਤੜਕੇ, 8.5 ਕਿਲੋ ਸ਼ਾਮ ਨੂੰ, 2 ਟਾਈਮ 4 ਟਾਈਮ ਚੋ ਲਿਓ। 21 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੋਂ ਮੈਂ ਦੂਜੇ ਸੂਏ ਚੋਇਆ। ਥੋੜੇ ਕੁ ਦਿਨ ਹੋ ਗਏ, ਬਾਈ ਕਹਿੰਦਾ ਇੱਕ ਅੱਗੇ ਮੱਝ ਵੇਚੀ ਆ, ਉਹਦੇ ਥੱਲੇ ਵੀ 21 ਕਿਲੋ ਦੁੱਧ ਸੀਗਾ। ਜਾਇਜ਼ ਜਿਹਾ ਮੁੱਲ ਬਾਈ?
ਇਹਦਾ ਇਹ ਦੂਜਾ 1 ਲੱਖ 65।
1 ਲੱਖ 1,65,000।
65,000। ਹਾਂ ਹਾਂ, ਮਾਨਦਾਨ ਹੋਊਗਾ।
ਮਾਨਤਾਨ ਹੋ ਜੂ? ਠੀਕ ਹੈ ਦੋਸਤੋ, 1,65,000 ਬਾਈ ਇਹਦਾ ਮੁੱਲ ਕਰਦਾ।
ਹਾਂ,
ਦੇਸੀ ਸਿੱਧਾ ਸਾਦਾ ਜੱਟ ਬੰਦਾ, ਮੁੱਲ ਕਰਨ 'ਚ ਵੀ ਥੋੜਾ ਜਿਹਾ ਅੜਕ ਜੇ ਗਿਆ ਸੀਗਾ। ਗੱਲਾਂ ਬਾਤਾਂ ਤੋਂ ਪਤਾ ਲੱਗ ਹੀ ਜਾਂਦਾ ਹੁੰਦਾ ਬੰਦਾ ਕਿੱਦਾਂ ਦਾ, ਚਲਾਕ ਆ, ਬਾਹਲਾ ਚੁਸਤ ਆ ਜਾਂ ਜਿੱਦਾਂ ਵੀ ਆ, ਪਰ ਸਾਫ ਸੁਥਰਾ, ਮਿਹਨਤੀ, ਇਮਾਨਦਾਰ ਦੇਸੀ ਜੱਟ ਬੰਦਾ। 5-6 ਪਸ਼ੂ ਆ, 17 ਕਿਲੋ ਦੁੱਧ ਅੱਜ ਚੋਣ ਵਾਲਾ ਤਿਆਰ ਆ।
ਬਾਕੀ ਘਰ ਦਾ ਹੀ ਰਵਾ, ਉਹ ਵੀ ਇਹ ਝੋਟੀ ਆ, ਉਹਦੇ ਥੱਲੇ ਦੁੱਧ ਇਸ ਤਰ੍ਹਾਂ ਬਹੁਤ, ਮੈਂ ਘਰ ਦਾ ਰਵਾ ਹੀ ਆ ਸਾਰਾ।
ਠੀਕ ਹੈ ਜੀ।
ਹੂੰ ਹੂੰ
ਦੋਸਤੋ, ਬਾਈ ਕਹਿੰਦਾ ਇੱਧਰ ਵੀ ਚੰਗੇ ਦੁੱਧ ਤੇ ਝੋਟੀ ਚੱਲ ਰਹੀ ਹੈ, ਇਹ ਮੇਰੇ ਘਰ ਦਾ ਹੀ ਰਵਾ।
ਇਹਦੇ ਥੱਲੇ 12 ਕਿਲੋ 800 ਗ੍ਰਾਮ ਦੁੱਧ ਤਿਆਰ ਆ।
12 ਕਿਲੋ 800 ਗ੍ਰਾਮ।
ਹਾਂ ਹਾਂ, ਝੋਟੀ ਥੱਲੇ ਇਹਦੀ ਹੋਈ ਆ।
ਇਹਨੂੰ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊ?
ਇਹਨੂੰ ਮਹੀਨਾ ਤੋਂ ਉੱਤੇ ਹੋ ਗਿਆ ਕੁਛ ਤਾਂ।
ਮਹੀਨੇ ਤੋਂ ਉੱਤੇ।
ਹਾਂ ਹਾਂ ਹਾਂ,
ਇਹਦੀ ਧੀ ਆ। ਦੋਸਤੋ, ਬਾਈ ਕਹਿੰਦਾ 12 ਕਿਲੋ।
ਇਹ ਤੋਂ ਪਹਿਲਾਂ ਮੇਰੀਆਂ ਮੱਝਾਂ ਸਾਰੀਆਂ ਬਹੁਤ ਚੰਗੀਆਂ ਚੰਗੀਆਂ।
ਠੀਕ ਹੈ ਜੀ।
ਹਾਂ,
ਦੋਸਤੋ, ਮੱਝਾਂ ਬਾਈ ਕਹਿੰਦਾ ਮੇਰੇ ਕੋਲੇ।
ਕਿਉਂ ਮੈਂ ਟੀਕੇ ਟੂਕੇ ਚੰਗੇ ਭਰਾਉਣਾ ਨਸਲ ਵਾਲੇ, ਤੇ ਉਸ ਤਰ੍ਹਾਂ ਮੇਰਾ ਗਾਂ ਪਸ਼ੂ ਚੰਗੇ ਹੀ ਬਣਦੇ ਆ।
ਹਾਂ, ਠੀਕ ਹੈ ਜੀ।
ਹਾਂ,
ਦੋਸਤੋ, ਬਾਈ ਕਹਿੰਦਾ ਮੈਂ ਟੀਕੇ ਟੂਕੇ ਸੀਵਨ ਚੰਗੇ ਹੀ ਲਵਾਉਣਾ। ਜਦੋਂ ਪਸ਼ੂ ਚੰਗਾ ਹੋਵੇ, ਅੱਗੇ ਸੀਵਨ ਚੰਗਾ ਲੱਗਿਆ ਹੋਵੇ, ਤੇ ਪਸ਼ੂ ਨੇ ਦੁੱਧ ਦੀ ਕੁਆਲਿਟੀ ਆਪੇ ਹੀ ਵਧੀਆ ਦੇਣੀ ਆ। ਜਦੋਂ ਪਸ਼ੂ ਹੀ ਮਾੜਾ ਆਪਣਾ ਤੇ।
ਸਾਡੇ ਕੋਲ ਇੱਕ ਮੈਂਹ ਚੰਗੀ ਆ ਗਈ ਸੀ, ਬਸ ਉਹ ਤੋਂ ਗਾਂਹ ਦੀ ਗਾਂਹ ਨਸਲ ਅਸੀਂ ਬਣਾ ਲਈ ਤੇ ਵਧੀਆ ਚੰਗੀ ਨਸਲ ਹੀ ਬਣਾ ਲਈ ਆ।
ਠੀਕ ਹੈ ਜੀ।
ਹਾਂ,
ਦੋਸਤੋ, ਬਾਈ ਕਹਿੰਦਾ ਇੱਕ ਮੱਝ ਆਪਣੇ ਕੋਲੇ ਚੰਗੀ ਆਈ ਸੀ, ਉਹ ਤੋਂ ਗਾਂਹ ਦੀ ਗਾਂਹ ਅੱਗੇ ਬਾਈ ਕਹਿੰਦਾ ਬੱਚੇ ਤਿਆਰ ਕੀਤੇ ਆਪਾਂ।
ਜੇ ਸਿੱਧੀ ਤਰ੍ਹਾਂ ਹੁਣ ਗਾਂਹ ਕੋਈ ਲੈ ਜਾਊਗਾ ਤੇ ਗਾਂਹ ਫੇਰ ਅਗਲਾ ਨਸਲ ਤਿਆਰ ਕਰ ਲੂਗਾ, ਜੇ ਚੰਗਾ ਕੋਈ ਸਾਂਭਣ ਵਾਲਾ ਹੋਊਗਾ ਤਾਂ।
ਆ ਹੈ ਮੁੱਲ ਸਾਂਭ ਸਭਾਈ ਦਾ।
ਹਾਂ ਹਾਂ, ਮੁੱਲ ਤਾਂ ਸਾਂਭ ਸਭਾਈ ਦਾ, ਕਿਉਂ ਕੋਈ ਚੰਗਾ ਸਾਂਭੂਗਾ ਤਾਂ ਜਾਂ ਟੀਕਾ ਫੇਰ ਅੱਗੇ ਚੰਗਾ ਭਰਾ ਲੂਗਾ ਤਾਂ ਚੰਗਾ ਦੁੱਧ ਦੇਣਗੇ ਬੱਚੇ। ਬਾਕੀ ਉਹਨਾਂ ਕੱਟੀ ਹੈ ਨਸਲ ਦੀ ਪੂਰੀ, ਮੈਂ ਇਹਦਾ ਚੰਗਾ ਟੀਕਾ ਭਰਾਇਆ।
ਸਹੀ ਗੱਲ ਆ। ਠੀਕ ਹੈ ਜੀ।
ਹਾਂ,
ਦੋਸਤੋ, ਪਤਾ ਕੋਈ ਕਿਸਾਨ ਦਾ, ਕਿਹੜੇ ਸਾਨ ਦਾ?
ਮੈਂ ਉਹ ਡਾਕਟਰ ਨੂੰ ਕਹਿਣਾ ਵੀ ਚੰਗਾ ਟੀਕਾ ਭਰ ਦੇ ਵਧੀਆ ਨਸਲ ਦਾ।
ਠੀਕ ਹੈ, ਡਾਕਟਰ ਤੇ ਛੱਡ ਦੇਈ ਦੀ ਡੋਰੀ।
ਹਾਂ ਹਾਂ, ਡਾਕਟਰ ਤੇ ਹੀ ਆ।
ਪ੍ਰਾਈਵੇਟ ਕਿ ਸਰਕਾਰੀ?
ਨਹੀਂ, ਸਾਡੇ ਪਿੰਡ ਦਾ ਹੀ ਆ।
ਪਿੰਡ ਦਾ ਪ੍ਰਾਈਵੇਟ ਹੀ ਹੈ।
ਹਾਂ ਹਾਂ, ਪ੍ਰਾਈਵੇਟ ਪਿੰਡ ਦਾ ਹੀ ਆ।
ਠੀਕ ਹੈ। ਦੋਸਤੋ, ਬਾਈ ਕਹਿੰਦਾ ਜਦੋਂ ਡਾਕਟਰ AI ਕਰਨ ਆਉਂਦਾ ਉਦੋਂ ਕਹਿ ਦੇਈਦਾ ਕਿ ਚੰਗਾ ਸਾਹਨ ਦਾ ਸੀਮਨ ਭਰ ਦਿਓ।
ਹਾਂ, ਮੈਂ ਕਿਹਾ ਇਹਨਾਂ ਵਧੀਆ ਸਿਰੇ ਦਾ ਭਰ ਦਿਓ, ਬਸ ਸਭ ਚੰਗਾ ਭਰ ਦਿੰਦਾ।
ਠੀਕ ਹੈ ਜੀ।
ਹਾਂ।
ਦੋਸਤੋ, ਅੱਜ ਦੀ ਖਾਸ ਵੀਡੀਓ ਇਹ ਮੱਝ ਦੀ ਹੈ, ਇੱਕ ਨਾ ਕੀ ਸੇਲ ਹੈ। 17 ਕਿਲੋ ਅੱਜ 9 ਦਿਨਾਂ ਦੀ ਸੂਈ ਥੱਲੇ, ਜਿਹੜਾ ਮਰਜ਼ੀ ਦੁੱਧ 2 ਟਾਈਮ 4 ਟਾਈਮ ਕੰਡੇ ਤੇ ਜੋਖ ਕੇ ਲੈ ਜੇ। 1,65,000 ਮੁੱਲ, ਮਾਨਤਾਨ ਹੋ ਜੂ। ਫੋਨ ਨੰਬਰ ਸਕਰੀਨ ਤੇ, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।